ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਹੁਣ ਤੁਸੀਂ ਸੀਰੀਅਸ ਲੈਣਾ ਛੱਡ ਦਿਓ। ਇਹ ਹੁਣ ਸਿਰਫ ਸੁਰਖੀਆਂ ਦਾ ਤੁਹਾਡੀਆਂ ਦਾ ਹਿੱਸਾ ਰਹਿ ਗਿਆ, ਤੁਹਾਡੀ ਟਾਈਮ ਵੇਸਟ ਦਾ ਹਿੱਸਾ ਰਹਿ ਗਿਆ।
ਕੱਲ ਨੂੰ ਵੀ ਮੋਗਾ ਦੇ ਵਿੱਚ, ਅਜੀਤਵਾਲ ਦੇ ਵਿੱਚ ਵਪਾਰ ਤੇ ਸਰਕਾਰ ਮਿਲਣੀ ਹੋ ਰਹੀ ਆ, ਬਹੁਤ ਕੁਝ ਹੋ ਰਿਹਾ। ਇਹਨਾਂ ਕੋਲ ਹੁਣ ਕਹਿਣ ਨੂੰ ਕੁਝ ਨਹੀਂ, ਇਸ ਕਰਕੇ ਇਸ ਤਰ੍ਹਾਂ ਦੇ ਡਰਾਮੇ ਕਰਦੇ।
ਉਹਨਾਂ ਦੀਆਂ ਸਮੱਸਿਆਵਾਂ ਜਾਣ ਕੇ ਉਹ ਇੰਪਲੀਮੈਂਟ ਹੋ ਰਿਹਾ, ਵਨ ਟਾਈਮ ਸੈਟਲਮੈਂਟਸ ਹੋ ਰਹੀਆਂ, ਗ੍ਰੀਨ ਜਿਹੜਾ ਇੱਕ ਪੇਪਰ ਉਹਨਾਂ ਨੂੰ ਇਸ਼ੂ ਕੀਤਾ ਹੋਇਆ ਜਿਹੜਾ ਸਾਰੀਆਂ ਐਨਓਸੀਜ਼ ਨੂੰ ਕਲੀਅਰ ਕਰਦਾ।
ਅਸੀਂ ਤਾਂ ਚਾਹੁੰਦੇ ਹਾਂ ਕਿ ਸ਼ਾਂਤੀ ਨਾਲ ਚੱਲੇ ਔਰ ਸਾਡੀ ਗੱਲ ਸੁਣਨ, ਠੀਕ ਹੈ ਨਾ, ਅਸੀਂ ਉਹਨਾਂ ਦੀ ਗੱਲ ਸੁਣੀਏ।
ਉਹ ਕਹਿੰਦੇ ਪਰ ਗੱਲ ਇਹ ਹੈ ਵੀ ਪੰਜਾਬ ਦੇ ਲੋਕਾਂ ਨੂੰ ਤਾਂ ਕੁਝ ਮਿਲਿਆ ਹੈ ਨਹੀਂਗਾ, ਕੰਪੇਨਿੰਗ ਕਿਸ ਚੀਜ਼ਾਂ ਦੀਆਂ ਉਹ ਕਰਨਗੇ? ਬਾਕੀ ਠੀਕ ਹੈ, ਕਹਿੰਦੇ ਚੋਣ ਪ੍ਰੋਗਰਾਮ ਆਪਦਾ ਕਰਨਾ।
ਉਹ ਉਹਨਾਂ ਦੇ ਨਾ ਦਿਮਾਗਾਂ ਦੇ ਵਿੱਚ ਕੁਝ ਐਸੀਆਂ ਮਤਲਬ ਛਾ ਗਿਆ ਹੋਇਆ ਕਿ ਹਨੇਰਾ ਦਿਖਦਾ ਉਹਨਾਂ ਨੂੰ ਬਿਲਕੁਲ। ਉਹਨਾਂ ਨੂੰ ਆਪਣੀਆਂ ਜ਼ਿੰਦਗੀਆਂ 'ਚ ਅੰਧੇਰਾ ਦਿਖਦਾ, ਉਹਨਾਂ ਨੂੰ ਆਪਣੇ ਫਿਊਚਰ ਅੰਧੇਰੇ ਦਿਖਦੇ।
ਇੰਡਸਟਰੀਲਿਸਟਾਂ ਦੀ ਕਹਿੰਦੇ ਗੱਲ ਕਰਦੇ ਨੇ, ਇੰਡਸਟਰੀਲਿਸਟ ਤਾਂ ਉਖੜ ਉਖੜ ਕੇ ਬਾਹਰ ਜਾ ਰਹੇ ਨੇ, ਕਹਿੰਦੇ ਫਿਰ ਪੂਰੇ ਕਿਹੜੇ ਇੰਡਸਟਰੀਲਿਸਟਾਂ ਦੀ ਗੱਲ ਹੋ ਰਹੀ ਹੈ?
ਕੱਲ ਨੂੰ ਵੀ ਮੋਗਾ ਦੇ ਵਿੱਚ, ਅਜੀਤਵਾਲ ਦੇ ਵਿੱਚ ਵਪਾਰ ਤੇ ਸਰਕਾਰ ਮਿਲਣੀ ਹੋ ਰਹੀ ਆ, ਬਹੁਤ ਕੁਝ ਹੋ ਰਿਹਾ। ਇਹਨਾਂ ਕੋਲ ਹੁਣ ਕਹਿਣ ਨੂੰ ਕੁਝ ਨਹੀਂ, ਇਸ ਕਰਕੇ ਇਸ ਤਰ੍ਹਾਂ ਦੇ ਡਰਾਮੇ ਕਰਦੇ ਨੇ।
ਪਰ ਆਪਦੀ ਉਹਨਾਂ ਨੇ ਕਲੀਅਰ ਕਰਤਾ, ਕਹਿੰਦੇ ਮੈਂ ਚੋਣ ਨਹੀਂ ਲੜੂੰਗਾ। ਹਾਂ, ਕਹਿੰਦੇ ਜੇ ਭਗਵੰਤ ਮਾਨ ਚੋਣ ਲੜੂ ਫੇਰ ਲੜੂੰਗਾ ਲੋਕ ਸਭਾ ਦੀ।
ਉਹ ਕਾਹਤੋਂ ਲੜਨਗੇ ਜੀ? ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਪੰਜਾਬ ਨੂੰ ਖੂਬਸੂਰਤ ਬਣਾਉਣ ਵਾਸਤੇ ਪੰਜਾਬ ਦੀ ਬਾਗਡੋਰ ਸੰਭਾਲੀ ਆ, ਇਸ ਕਰਕੇ ਉਹ ਪੰਜਾਬ ਦੀ ਨੂੰ ਸੰਭਾਲਣਗੇ, ਉਹ MP ਨਹੀਂ ਲੜਨਗੇ।
ਪਰ ਇਹਦੇ ਚ ਅੱਜ ਲੱਗਦਾ ਵੀ ਸ਼ਾਂਤੀ ਦੇ ਨਾਲ ਚੱਲ ਪਊ, ਕਿਉਂਕਿ ਉਹਨਾਂ ਨੇ ਕਹਿੰਦੇ ਬੇਅਦਬੀ ਵਾਲੇ ਮਸਲੇ ਤੇ ਵੀ ਕਹਿੰਦੇ ਹਜੇ ਤੱਕ ਇਹਨਾਂ ਨੇ ਸਮਾਂ ਨਹੀਂ ਦਿੱਤਾ।
ਦੇਖੋ, ਅਸੀਂ ਤਾਂ ਚਾਹੁੰਦੇ ਹਾਂ ਕਿ ਸ਼ਾਂਤੀ ਨਾਲ ਚੱਲੇ ਔਰ ਸਾਡੀ ਗੱਲ ਸੁਣਨ, ਠੀਕ ਹੈ ਨਾ, ਅਸੀਂ ਉਹਨਾਂ ਦੀ ਗੱਲ ਸੁਣੀਏ।
ਚਲੋ ਖੈਰ, ਜੇ ਦੇਖਿਆ ਜਾਵੇ ਜਿਸ ਤਰ੍ਹਾਂ ਦੇ ਨਾਲ ਤਿਆਰੀ ਹੁੰਦੀ ਹੈ ਕਿ ਮੈਮ, ਪ੍ਰਤਾਪ ਬਾਜਵਾ ਕਹਿੰਦੇ ਇੰਡਸਟਰੀਲਿਸਟਾਂ ਨਾਲ ਤੁਸੀਂ ਮੀਟਿੰਗਾਂ ਕਰ ਰਹੇ ਹੋ ਤੇ ਉਰੇ ਕਹਿੰਦੇ ਇੰਡਸਟਰੀਲਿਸਟ ਜਾ ਰਿਹਾ ਯੂਪੀ ਛੱਡ ਛੱਡ ਕੇ।
ਕੌਣ ਜਾ ਰਿਹਾ?
ਇੰਡਸਟਰੀਲਿਸਟ ਜਿਹੜੇ ਪੰਜਾਬ ਦੇ ਨੇ,
ਬਿਲਕੁਲ ਕੋਈ ਨਹੀਂ ਜਾ ਰਿਹਾ। ਜਿੰਨਾ ਖੁਸ਼ ਇਸ ਵੇਲੇ ਇੰਡਸਟਰੀਲਿਸਟ ਹੈ ਨਾ ਪੰਜਾਬ ਦਾ, ਤੇ ਕੋਈ ਵੀ ਨਹੀਂ ਹੈ।
ਉਹ ਤਾਂ ਬਹੁਤ ਵੱਡਾ ਦਾਅਵਾ ਕਰਕੇ ਗਏ ਨੇ ਉਰੇ ਖੜ ਕੇ।
ਜਿੰਨਾ ਖੁਸ਼ ਇਸ ਵੇਲੇ ਪੰਜਾਬ ਦਾ ਇੰਡਸਟਰੀਲਿਸਟ ਆ, ਉਹਨਾਂ ਤੇ ਕਿਸੇ ਨੂੰ ਵੀ ਮਤਲਬ ਚਾਅ ਨਹੀਂ ਹੈਗਾ ਇਸ ਸਰਕਾਰ ਦਾ ਜਿੰਨਾ ਇੰਡਸਟਰੀਲਿਸਟ ਨੇ।
ਅੱਜ
ਅੱਜ ਤੱਕ ਕਦੀ ਇੰਡਸਟਰੀਲਿਸਟ ਨੂੰ ਕਿਸੇ ਨੇ ਪੁੱਛਿਆ ਸੀ? ਇੱਕ ਮਾਨ ਸਾਹਿਬ ਨੇ ਜਿਹੜੇ ਹਰ ਜ਼ਿਲ੍ਹੇ ਦੇ ਵਿੱਚ ਮੀਟਿੰਗਸ ਕਰ ਰਹੇ ਆ, ਔਰ I think ਜਦੋਂ ਦੀ ਇਲੈਕਸ਼ਨ ਹੋਈ, ਇਲੈਕਸ਼ਨ ਤੋਂ ਪਹਿਲਾਂ ਤੋਂ ਲੈ ਕੇ ਹੁਣ ਤੱਕ ਤਿੰਨ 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 ਮੀਟਿੰਗਸ ਜਿਹੜੀਆਂ ਇੰਡਸਟਰੀਲਿਸਟ ਨਾਲ ਹੋ ਚੁੱਕੀਆਂ। ਉਹਨਾਂ ਦੀਆਂ ਸਮੱਸਿਆਵਾਂ ਜਾਣ ਕੇ ਉਹ ਇੰਪਲੀਮੈਂਟ ਹੋ ਰਿਹਾ, ਵਨ ਟਾਈਮ ਸੈਟਲਮੈਂਟਸ ਹੋ ਰਹੀਆਂ, ਗ੍ਰੀਨ ਜਿਹੜਾ ਇੱਕ ਪੇਪਰ ਉਹਨਾਂ ਨੂੰ ਇਸ਼ੂ ਕੀਤਾ ਹੋਇਆ ਜਿਹੜਾ ਸਾਰੀਆਂ ਐਨਓਸੀਜ਼ ਨੂੰ ਕਲੀਅਰ ਕਰਦਾ, ਔਰ ਹੋਰ ਬਹੁਤ ਸਾਰੀਆਂ ਸਹੂਲਤਾਂ ਦੇ ਕੇ ਮਾਨ ਸਾਹਿਬ ਨੇ ਸਾਰੇ ਇੰਡਸਟਰੀਜ਼ ਬਹੁਤ ਖੁਸ਼ ਨੇ ਸਾਡੇ।
ਪ੍ਰਤਾਪ ਬਾਜਵਾ ਕਹਿੰਦੇ ਕਿ ਸਰਕਾਰ ਜੇ ਇਸ ਤਰ੍ਹਾਂ ਦੀ ਅੱਜ ਕੰਪੇਨਿੰਗ ਦੀ ਕਿਉਂਕਿ ਸ਼ੁਰੂਆਤ ਹੋਈ ਹੈ ਤੁਹਾਡੀ, ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਆਏ ਸੀ, ਉਹ ਕਹਿੰਦੇ ਪਰ ਗੱਲ ਇਹ ਹੈ ਵੀ ਪੰਜਾਬ ਦੇ ਲੋਕਾਂ ਨੂੰ ਤਾਂ ਕੁਝ ਮਿਲਿਆ ਹੈ ਨਹੀਂਗਾ, ਕੰਪੇਨਿੰਗ ਕਿਸ ਚੀਜ਼ਾਂ ਦੀਆਂ ਉਹ ਕਰਨਗੇ? ਬਾਕੀ ਠੀਕ ਹੈ, ਕਹਿੰਦੇ ਚੋਣ ਪ੍ਰੋਗਰਾਮ ਆਪਦਾ ਕਰਨਾ।
ਉਹ ਉਹਨਾਂ ਦੇ ਨਾ ਦਿਮਾਗਾਂ ਦੇ ਵਿੱਚ ਕੁਝ ਐਸੀਆਂ ਮਤਲਬ ਛਾ ਗਿਆ ਹੋਇਆ ਕਿ ਹਨੇਰਾ ਦਿਖਦਾ ਉਹਨਾਂ ਨੂੰ ਬਿਲਕੁਲ। ਉਹਨਾਂ ਨੂੰ ਆਪਣੀਆਂ ਜ਼ਿੰਦਗੀਆਂ 'ਚ ਅੰਧੇਰਾ ਦਿਖਦਾ, ਉਹਨਾਂ ਨੂੰ ਆਪਣੇ ਫਿਊਚਰ ਅੰਧੇਰੇ ਦਿਖਦੇ ਆ। ਇਸ ਕਰਕੇ ਉਹਨਾਂ ਨੂੰ ਇਦਾਂ ਲੱਗਦਾ ਕਿ ਪੰਜਾਬ 'ਚ ਕੁਝ ਵੀ ਨਹੀਂ ਹੋਇਆ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਦੇ ਵਿੱਚ ਕੀ ਕੀ ਹੋਇਆ। ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਹੁਣ ਤੁਸੀਂ ਸੀਰੀਅਸ ਲੈਣਾ ਛੱਡ ਦਿਓ। ਇਹ ਹੁਣ ਸਿਰਫ ਸੁਰਖੀਆਂ ਦਾ ਤੁਹਾਡੀਆਂ ਦਾ ਹਿੱਸਾ ਰਹਿ ਗਿਆ, ਤੁਹਾਡੀ ਟਾਈਮ ਵੇਸਟ ਦਾ ਹਿੱਸਾ ਰਹਿ ਗਿਆ। ਅਦਰਵਾਈਜ਼ ਇਹ ਇਕੱਲਾ ਇਕੱਲਾ ਜਾਣਾ ਹੁਣ ਕਿਸੇ ਇਹਨਾਂ ਨੂੰ ਸੀਰੀਅਸ ਲੈਣ ਦੀ ਜ਼ਰੂਰਤ ਮੈਨੂੰ ਨਹੀਂ ਲੱਗਦਾ ਪੰਜਾਬ।
ਇੱਕ ਲਾਸਟ ਕਮੈਂਟ ਦੇ ਦਿਓ ਕਿ ਜੀਪੀ ਹੋਰੇ ਤੁਹਾਡੇ ਚ ਸ਼ਾਮਲ ਹੋਏ ਨੇ, ਉਹ ਕਹਿੰਦੇ ਮੈਨੂੰ ਫੋਨ ਆਇਆ ਸੀ, ਕਹਿੰਦੇ ਮੈਂ ਜੀਪੀ ਨੂੰ ਕਿਹਾ ਸੀ ਕਿਉਂ ਸੁਸਾਈਡ ਕਰਦਾ, ਇਹ ਤਾਂ ਬਾਬਰੋਲੇ ਵਾਂਗੂ ਇੱਕ ਵਾਰੀ ਆ ਗਏ, ਮੁੜ ਕੇ ਕਦੇ ਆਉਣਾ ਨਹੀਂ।
ਹਾਂ, ਜਿਹੜੇ ਇੱਕ ਅਕਲ ਸਿਰਫ ਪ੍ਰਤਾਪ ਬਾਜਵੇ ਤੋਂ ਹੀ ਆ, ਜਿਹੜੇ ਕੋਈ ਬਾਕੀ ਲੋਕ ਆ ਉਹ ਤਾਂ ਬੇਅਕਲ ਨੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਉਹਨਾਂ ਨੇ ਕਿੱਥੇ ਜਾਣਾ ਤੇ ਕਿੱਥੇ ਨਹੀਂ ਜਾਣਾ। ਜੀਪੀ ਹੁਣੀ ਆਏ ਆ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਉਹਨਾਂ ਨੂੰ ਪੂਰਾ ਮਾਨ ਸਨਮਾਨ ਵੀ ਮਿਲੇ। Thank you.
ਤੇ ਤੁਸੀਂ ਸੁਣਿਆ ਕਿ ਕਿਵੇਂ ਲੀਡਰ ਜਦੋਂ ਲਗਾਤਾਰ ਆਪਸੀ ਤੌਰ ਤੇ ਕਿਤੇ ਨਾ ਕਿਤੇ ਕਸ਼ਮਕਸ਼ ਹੁੰਦੀ ਨਜ਼ਰ ਆਉਂਦੀ ਹੈ, ਹਾਲਾਂਕਿ ਸੈਸ਼ਨ ਤੋਂ ਪਹਿਲਾਂ ਹੁੰਦੀ ਹੈ। ਖੈਰ ਦੇਖਣਾ ਉਹ ਅੰਦਰ ਕੀ ਹੁੰਦਾ, ਪਰ ਕਿਉਂਕਿ ਚੋਣਾਂ ਦਾ ਸਮਾਂ ਜਿਵੇਂ ਜਿਵੇਂ ਨਜ਼ਦੀਕ ਆ ਰਿਹਾ ਤਾਂ ਕਈ ਮੁੱਦੇ ਇਸ ਤਰ੍ਹਾਂ ਦੇ ਨੇ ਜਿਹੜੇ ਪੰਜਾਬ ਦੇ ਤੁਸੀਂ ਸੁਣਦੇ ਹੋਵੋਗੇ ਪਹਿਲਾਂ, ਉਹ ਦੁਬਾਰੇ ਹੁਣ ਚਾਹੇ ਆਪੋਜੀਸ਼ਨ ਹੈ ਚਾਹੇ ਸੱਤਾਧਾਰੀ ਧਿਰ ਹੈ, ਉਹ ਹੁਣ ਦੁਬਾਰੇ ਚੱਕਦੇ ਨਜ਼ਰ ਆਉਂਦੇ ਨੇ। ਲੋਕਾਂ ਨੂੰ ਆਖਰ ਮਿਲੂਗਾ ਕੀ, ਤੁਹਾਡੇ ਆਸੇ-ਪਾਸੇ ਦੇ ਖੇਤਰ ਕਿੰਨੇ ਕੁ ਸਵਰ ਗਏ, ਉਹ ਚੀਜ਼ ਖੈਰ ਇਹ ਹੈ ਵੀ ਬਜਟ ਦੇ ਵਿੱਚ ਜਿਹੜੀ ਜਿਹੜੀ ਚੀਜ਼ਾਂ ਅਨਾਉਂਸ ਹੋਈਆਂ ਉਹਨਾਂ ਦਾ ਕੋਈ ਇੰਪੈਕਟ ਨਜ਼ਰ ਆਊਗਾ, ਇਹ ਹਜੇ ਵੀ ਸਵਾਲ ਆ। ਸੀਨੀਅਰ ਵੀਡੀਓ ਜਰਨਲਿਸਟ ਮਿੱਤੇ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।